ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਗਤ ਪਿਤਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਇਸ ਵਾਰ ਬਟਾਲਾ ਦੇ ਅੰਦਰ ਜੋੜ ਮੇਲੇ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ 29 ਅਤੇ 30 ਅਗਸਤ ਨੂੰ। ਪਰ ਜੋ ਨਾਨਕ ਨਾਮ ਲੇਵਾ ਸੰਗਤਾਂ ਹਨ, ਸੇਵਾਦਾਰ ਹਨ, ਉਹਨਾਂ ਨੇ ਸੰਗਤਾਂ ਦੀ ਸੇਵਾ ਕਰਨੀ ਸ਼ੁਰੂ ਕੀਤੀ ਹੈ। ਗੁਰਦਾਸਪੁਰ ਰੋਡ ਤੇ ਪਹੁੰਚੇ ਹਾਂ। ਗੁਰਦਾਸਪੁਰ ਤੋਂ ਅੰਮ੍ਰਿਤਸਰ ਰੋਡ ਜੋ ਪੈਂਦਾ ਹੈ, ਬੀਏ ਇੰਡਸਟਰੀਜ਼, ਜਿਨ੍ਹਾਂ ਨੇ ਅੱਜ ਨਾਨਕ ਨਾਮ ਲੇਵਾ ਸੰਗਤਾਂ ਦੇ ਵਾਸਤੇ ਗਰਮ ਗਰਮ ਦੁੱਧ ਦੇ ਪਕੌੜਿਆਂ ਦਾ ਲੰਗਰ ਲਗਾਇਆ ਹੈ, ਕਿਉਂਕਿ ਹੁਣ ਆਧੁਨਿਕ ਯੁੱਗ ਆ ਗਿਆ ਹੈ। ਸੇਵਾਦਾਰ, ਪਹਿਲਾਂ ਦਾਲ ਫੁਲਕੇ ਦਾ ਲੰਗਰ ਚੱਲਦਾ ਸੀ, ਹੁਣ ਜਿਉਂ-ਜਿਉਂ ਦੁਨੀਆ ਤਰੱਕੀ ਕਰ ਰਹੀ ਹੈ, ਸੇਵਾਦਾਰਾਂ ਵੱਲੋਂ ਵੀ ਉਸੇ ਹਿਸਾਬ ਨਾਲ ਲੰਗਰ ਲਗਾਏ ਜਾਂਦੇ ਹਨ। ਬੜੀ ਸ਼ਰਧਾ ਨਾਲ ਇਹ ਸੇਵਾ ਕਰ ਰਹੇ ਆ। ਸੰਗਤਾਂ ਦੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ, ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਨਾਨਕ ਪਾਤਸ਼ਾਹ ਦਾ ਵਿਆਹ ਹੋਇਆ।
ਮੈਂ ਸੁਖਜਿੰਦਰ ਸਿੰਘ, director Rajindra Machine Private Limited, chairman ITI Qadian ਅਤੇ ਆਈਟੀਆਈ ਚੀਮਾ ਖੁੱਡੀ। ਆਪ ਸਭ ਨੂੰ ਪਤਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ 30 ਅਗਸਤ ਨੂੰ ਬਟਾਲਾ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਮੈਂ ਇਸ ਮੌਕੇ ਤੇ ਭਾਰਤ ਬਟਾਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਸਾਡੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਬਟਾਲੇ ਦੀ ਧਰਤੀ ਤੇ ਮਾਤਾ ਸੁਲੱਖਣੀ ਜੀ ਦੇ ਨਾਲ ਹੋਇਆ ਸੀ। ਸਾਡੀ ਧਰਤੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਹੋਣ ਦਾ ਮਾਣ ਪ੍ਰਾਪਤ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿੱਖਿਆਵਾਂ ਤੇ ਚੱਲ ਕੇ ਆਪਣਾ ਜੀਵਨ ਸਫਲ ਬਣਾਉਣਾ ਚਾਹੀਦਾ ਹੈ। ਅੱਜ ਅਸੀਂ ਬੀਏ ਇੰਡਸਟਰੀ 'ਚ ਆਏ ਹਾਂ। ਸਰਦਾਰ ਤਵਿੰਦਰ ਸਿੰਘ ਜੀ ਨੇ ਦੁੱਧ ਪਕੌੜੇ ਦਾ ਲੰਗਰ ਲਾਇਆ ਹੈ, ਬਹੁਤ ਸ਼ਰਧਾ ਨਾਲ ਤੇ ਬਹੁਤ ਵੀ ਸੇਵਾਦਾਰ ਬੰਦੇ ਨੇ। ਮੈਂ ਫਿਰ ਸਾਰਿਆਂ ਨੂੰ ਇਸ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਧੰਨਵਾਦ।
ਸਰ, ਜਿੱਥੇ ਪੰਘੂੜੇ ਪਹੁੰਚੇ ਆ ਬਟਾਲਾ ਦੇ ਅੰਦਰ, ਪੰਘੂੜੇ ਵੀ ਆ ਗਏ ਬਟਾਲਾ 'ਚ, ਹਾਲਾਂਕਿ ਮੌਸਮ ਥੋੜ੍ਹਾ ਜਿਹਾ ਖਰਾਬ ਹੈ, ਲਗਾਤਾਰ ਬਾਰਿਸ਼ ਹੋ ਰਹੀ ਹੈ, ਪਰ ਲੱਗਦਾ ਕਿ ਵਾਹਿਗੁਰੂ ਦੀ ਕਿਰਪਾ ਇੱਕ ਦੋ ਦਿਨ 'ਚ ਹੋ ਜਾਏਗੀ ਤੇ ਵਿਆਹ ਬਹੁਤ ਵਧੀਆ ਮਨਾਇਆ ਜਾਏਗਾ। ਤੁਹਾਡੇ ਵੱਲੋਂ ਹਰ ਸਾਲ ਲੰਗਰ ਲਗਾਇਆ ਜਾਂਦਾ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤਵਿੰਦਰ ਸਿੰਘ, ਬੀਏ ਇੰਡਸਟਰੀ ਬਟਾਲਾ ਤੋਂ ਬੋਲਦਾ ਹਾਂ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀ ਖੁਸ਼ੀ ਦੇ ਵਿੱਚ ਸਾਰੀ ਸੰਗਤ ਦੇ ਸੇਵਾ ਕਰਨ ਵਾਸਤੇ ਅਸੀਂ ਚਾਹ ਅਤੇ ਪਕੌੜਿਆਂ ਦਾ ਲੰਗਰ ਲਾਇਆ ਹੈ। ਉਹ ਮਹਾਰਾਜ ਦੀ ਕਿਰਪਾ ਦੇ ਨਾਲ ਉਦਮ ਸਦਕਾ ਦਿੰਦੇ ਹਨ ਤੇ ਅਸੀਂ ਹਰ ਸਾਲ ਇਹ ਸੇਵਾ ਕਰਦੇ ਹਾਂ ਤੇ 538ਵਾਂ ਗੁਰੂ ਨਾਨਕ ਪਾਤਸ਼ਾਹ ਦਾ ਇਹ ਵਿਆਹ ਪੁਰਬ ਦਿਹਾੜਾ ਹੈ ਜੀ। ਬੜੀ ਖੁਸ਼ੀ ਨਾਲ ਮਨਾ ਰਹੇ ਹਾਂ ਤੇ ਸਾਰੀ ਸੰਗਤਾਂ ਨੂੰ ਸਾਡੇ ਵੱਲੋਂ ਸਾਰਿਆਂ ਨੂੰ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਇਹ ਕਿੱਦਾਂ ਲੰਗਰ ਇਹ ਸ਼ੁਰੂ ਕੀਤਾ? ਕਿਉਂਕਿ ਕੋਈ ਨਾ ਕੋਈ ਮਨ ਵਿੱਚ ਹੁੰਦੀ ਹੈ ਸ਼ਰਧਾ, ਵਿਸ਼ਵਾਸ ਹੁੰਦਾ ਕੋਈ ਨਾ ਕੋਈ, ਜਿਹੜੇ ਵੀ ਲੰਗਰ ਲਾਉਂਦੇ ਆ, ਚਾਹੇ ਉਹ ਅਖੰਡ ਪਾਠ ਕਰਾਉਂਦੇ ਆ, ਚਾਹੇ ਉਹ ਸੁਖਮਨੀ ਸਾਹਿਬ ਦਾ ਪਾਠ ਕਰਾਉਣ ਜਾਂ ਸੇਵਾ ਕਰਨ, ਉਹਨਾਂ ਮਨ 'ਚ ਭਾਵਨਾ ਹੁੰਦੀ ਹੈ ਕਿ ਗੁਰੂ ਨਾਨਕ ਦੇ ਪ੍ਰਤੀ ਜਾਂ ਸਿੱਖੀ ਦੇ ਪ੍ਰਤੀ। ਕਿੱਦਾਂ ਦੀ ਭਾਵਨਾ ਨਾਲ ਲੰਗਰ ਸ਼ੁਰੂ ਕੀਤਾ ਗਿਆ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਦੇ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ।
ਇਹ ਕੇਵਲ ਇੱਕ 20 ਰੁਪਈਆਂ ਦਾ, ਇਹ 20 ਰੁਪਈਆਂ ਦੀ FD Guru Nanak Sahib ਨੇ ਕਰਵਾਈ ਸੀ ਲੰਗਰ ਦੇ ਰੂਪ ਦੇ ਵਿੱਚ, ਜਿਹਦਾ ਵਿਆਜ ਹਾਲੇ ਚੱਲਦਾ ਹੀ ਜਾ ਰਿਹਾ ਹੈ। ਇਹ ਦੁਨੀਆ ਦੇ ਰਹਿੰਦੀ ਦੁਨੀਆ ਤੱਕ ਇਹ ਇਸੇ ਤਰ੍ਹਾਂ ਹੀ ਗੁਰੂ ਕਿਰਪਾ ਹੋਏਗੀ ਤੇ 20 ਦਾ ਵਿਆਜ ਚੱਲਦਾ ਰਹੇਗਾ। ਇਹ ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਆ, ਇਹ ਉਹਦੀ ਬਰਕਤ ਆ ਵੀ ਹਰ ਆਦਮੀ ਹਰ ਸ਼ੈ ਦਾ ਲੰਗਰ ਤਿਆਰ ਕਰਨ ਨੂੰ ਤਿਆਰ ਆ। ਕੋਈ ਜਲੇਬੀਆਂ ਦਾ, ਕੋਈ ਦਾਲ ਪ੍ਰਸ਼ਾਦੇ ਦਾ, ਕੋਈ ਪਰੌਂਠਿਆਂ ਦਾ, ਕੋਈ ਬਰਫੀ ਦਾ, ਕੋਈ ਲੱਡੂਆਂ ਦਾ, ਕੋਈ ਈਵਨ ਇੱਥੋਂ ਤੱਕਨ ਵੀ ਇੱਥੇ ਭਾਜੀ ਵੀ ਤਿਆਰ ਕੀਤੀ ਜਾਂਦੀ ਹੈ ਵੀ ਜਿਹੜੀਆਂ ਸੰਗਤਾਂ ਇੱਥੇ ਵਿਆਹ ਪੁਰਬ ਤੇ ਬਟਾਲੇ ਪਹੁੰਚਦੀਆਂ ਹਨ, ਉਹਨਾਂ ਨੂੰ ਭਾਜੀ ਵੀ ਵਰਤਾਈ ਜਾਂਦੀ ਹੈ, ਤਾਂ ਕਿ ਸੰਗਤਾਂ ਨੂੰ ਆਪਣੇ ਘਰ ਜਾ ਕੇ ਵੀ ਯਾਦ ਰਵੇ ਕਿ ਆਪਾਂ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਨੂੰ ਮਨਾਉਂਦੀਆਂ ਸੰਗਤਾਂ ਦੇ ਵਿੱਚ ਹੋ ਕੇ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਭਾਜੀ, ਕੀ ਨਾਮ ਆ? ਪੂਰੀ ਦੁਨੀਆ 'ਚ ਇੱਕ ਵੱਖਰਾ ਹੀ ਵਿਆਹ ਵਾ, ਹਰ ਰੀਤ ਰਿਵਾਜ ਉੱਦਾਂ ਹੀ ਹੁੰਦਾ ਕਿ ਜਿੱਦਾਂ ਹੁਣੇ ਵਿਆਹ ਹੋ ਰਿਹਾ, ਸੰਗਤਾਂ 'ਚ ਇੰਨਾ ਵਿਸ਼ਵਾਸ ਹੁੰਦਾ। ਕੀ ਕਹਿਣਾ ਚਾਹੁੰਦੇ ਹੋ? ਲੰਗਰ ਤੁਸੀਂ ਵਰਤਾ ਰਹੇ ਹੋ ਬੜੀ ਸ਼ਰਧਾ ਭਾਵਨਾ ਨਾਲ, ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲੀ ਗੱਲ ਤੇ ਗੁਰੂ ਨਾਨਕ ਦੇਵ ਮਹਾਰਾਜ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀ ਸਾਨੂੰ ਸਾਰਿਆਂ ਨੂੰ ਐਂ ਚਾਅ ਆ ਕਿ ਜਿੱਦਾਂ ਸਾਡੇ ਘਰ ਦਾ ਹੀ ਵਿਆਹ ਹੁੰਦਾ। ਤੇ ਇੱਕ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਉਂਦੇ ਹਾਂ, ਸਾਨੂੰ ਖੁਸ਼ੀ ਮਿਲਦੀ, ਇੱਕ ਇਨਰ ਪੀਸ ਮਿਲਦਾ, ਇੱਕ ਬਹੁਤ ਸ਼ੁਕਰ ਕਰੀਦਾ ਵਾਹਿਗੁਰੂ ਦਾ ਕਿ ਲੰਗਰ ਲਗਾਉਣ ਜੋਗੇ ਮਹਾਰਾਜ ਨੇ ਕੀਤੇ ਆ ਤੇ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰ ਆ ਤੇ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ।
ਭਾਜੀ, ਪੂਰੀ ਦੁਨੀਆ 'ਚ ਜਿੱਥੇ ਵੀ ਜਾਂ ਕੋਈ ਸੰਕਟ ਆਉਂਦਾ, ਭਾਵੇਂ ਹੜ੍ਹ ਆਵੇ, ਭਾਵੇਂ ਕੋਈ ਆਫਤ ਆਵੇ, ਭੂਚਾਲ ਆਵੇ, ਉੱਥੇ ਸਿੱਖ ਕੌਮ ਚਾਹੇ 2% ਮੰਨੀ ਜਾਂਦੀ ਹੈ, ਉੱਥੇ ਪਹੁੰਚਦੀ ਹੈ, ਲੰਗਰ ਵੀ ਲਾਉਂਦੀ ਹੈ, ਮੈਡੀਸਨ ਵੀ, ਦਵਾਈਆਂ ਵੀ ਦਿੰਦੀ ਹੈ, ਸਭ ਕੁਝ ਕਰਦੀ ਹੈ। ਕੀ ਕਹਿਣਾ ਚਾਹੁੰਦੇ, ਇਹ ਕੌਮ ਤੇ ਕਿੱਡੀ ਵੱਡੀ ਕਿਰਪਾ?
ਮੈਂ ਤੇ ਇਹੋ ਕਹਿਣਾ ਚਾਹਾਂਗਾ ਵੀ ਸਾਡੀ ਕੌਮ 'ਚ ਸ਼ੁਰੂ ਤੋਂ ਜੋ ਗੁਰੂ ਜੀ ਦੀਆਂ ਸਿੱਖਿਆਵਾਂ ਤੇ ਚੱਲ ਕੇ, ਸ਼ੁਰੂ ਤੋਂ ਜਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲੰਗਰ ਪ੍ਰਥਾ ਦੀ ਸ਼ੁਰੂਆਤ ਕੀਤੀ ਸੀ, ਉਸੇ ਤਰ੍ਹਾਂ ਉਹਨਾਂ ਅਸੂਲਾਂ ਤੇ ਚੱਲਦੇ ਹੋਏ ਅੱਜ ਵੀ ਸਾਰੇ ਸੰਸਾਰ ਦੇ ਵਿੱਚ ਬਹੁਤ ਸਾਰੀਆਂ ਆਰਗੇਨਾਈਜੇਸ਼ਨਾਂ ਵਾ ਜਿਹੜੀਆਂ ਸਾਰੇ ਵਰਲਡ ਦੇ ਵਿੱਚ ਮਦਦ ਕਰਨ ਡਈਆਂ ਵਾ, ਤੇ ਇੰਡੀਆ ਦੇ ਵਿੱਚ ਜਾਂ ਜਿੱਥੇ ਵੀ ਮਤਲਬ ਕੋਈ ਲੋੜ ਪੈਂਦੀ ਆ, ਪਿੱਛੇ ਗੁਜਰਾਤ 'ਚ ਵੀ ਭੂਚਾਲ ਆਏ ਸੀ, ਉੱਥੇ ਵੀ ਸਿੱਖਾਂ ਦੀਆਂ ਕਮੇਟੀਆਂ ਪਹੁੰਚੀਆਂ ਸੀ। ਈਵਨ ਆ ਹੁਣ ਹਿਮਾਚਲ ਦੇ ਵਿੱਚ ਧਰਾਲੀ ਗਾਉਂ ਜਿਹੜਾ ਉੱਥੇ ਇੰਸੀਡੈਂਸ ਹੋਇਆ, ਜਿੱਥੇ ਹੜ੍ਹ ਆਏ ਸੀ, ਕਾਫੀ ਕੁਝ ਰੁੜ੍ਹ ਗਿਆ, 100 ਕੁ ਬੰਦਾ ਤਕਰੀਬਨ ਉੱਥੇ ਡੈਥ ਹੋਈ ਸੀ। ਉੱਥੇ ਵੀ ਮੈਂ ਵੇਖਿਆ ਵੀ ਸਿੱਖਾਂ ਦੀਆਂ ਸਮਾਜ ਸੇਵੀ ਸੰਸਥਾਵਾਂ ਉੱਥੇ ਪਹੁੰਚੀਆਂ ਹਨ। ਤੇ ਇਹ ਸਭ ਗੁਰੂ ਜੀ ਦੀਆਂ ਦੱਸੀਆਂ ਹੋਈਆਂ ਸਿੱਖਿਆਵਾਂ ਤੇ ਹੀ ਚੱਲ ਕੇ ਅਸੀਂ ਸਭ ਕੁਝ ਕਰ ਰਹੇ ਹਾਂ। ਤੇ ਮੈਨੂੰ ਉਮੀਦ ਆ ਕਿ ਗਾਂਹ ਵੀ ਇਸੇ ਤਰ੍ਹਾਂ ਸਾਡੇ ਜਿਹੜੇ ਨੇ ਸਿੱਖ ਨੇ ਜਾਂ ਹੋਰ ਪੰਜਾਬੀ ਨੇ, ਇਸੇ ਤਰ੍ਹਾਂ ਸੇਵਾ ਭਾਵਨਾ ਰੱਖਦੇ ਹੋਏ ਗੁਰੂ ਜੀ ਦੇ ਉਪਦੇਸ਼ਾਂ ਤੇ ਚੱਲਣਗੇ। ਧੰਨਵਾਦ।
ਇਹ ਸੀ ਜੀ ਬੀ ਇੰਡਸਟਰੀ, ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਲੰਗਰ ਲਾਇਆ ਹੈ ਪਕੌੜਿਆਂ ਦਾ ਤੇ ਗਰਮਾ ਗਰਮ ਦੁੱਧ ਦਾ। ਵਿਆਹ ਪੁਰਬ 'ਚ ਰੌਣਕ ਵੱਧ ਚੜ੍ਹ ਕੇ ਲੱਗੇਗੀ। ਬਟਾਲਾ ਤੋਂ ਲਗਾਤਾਰ ਤਸਵੀਰਾਂ ਵਿਖਾਉਂਦੇ ਰਵਾਂਗੇ। ਵੇਖਦੇ ਰਹੋ ਚੈਨਲ The RN News.